ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਾਂ ਫਿਰ ਆਪਣੇ ਚੈਨਲ ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖਣ ਆਏ ਨੇ, ਉਹ ਵੀ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਹਰ ਸਮੇਂ ਤੁਹਾਡੇ ਲਈ ਵਧੀਆ ਚੰਗੀਆਂ ਚੰਗੀਆਂ ਤੇ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਆਂਗੇ। ਸੋ ਇਸ ਵਾਰ ਇੱਕ ਵੀਰ ਨੇ ਕਮੈਂਟ ਕੀਤਾ ਸੀ ਕਿ ਜਿਸ ਤਰ੍ਹਾਂ ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਬਰਸਾਤ ਦਾ ਜਿਹੜਾ ਮੌਸਮ ਚੱਲ ਰਿਹਾ ਹੈਗਾ, ਬਰਸਾਤ ਦੇ ਮੌਸਮ 'ਚ ਆਪਾਂ ਮੁਰਗੀਆਂ ਦੀ ਸਾਂਭ ਸੰਭਾਲ ਕਿਵੇਂ ਕਰ ਸਕਦੇ ਹਾਂ। ਸੋ ਇਸ ਦੇ ਸੰਬੰਧ ਵਿੱਚ ਆਪਾਂ ਤੁਹਾਡੇ ਲਈ ਵੀਡੀਓ ਬਣਾਉਣ ਜਾ ਰਹੇ ਹਾਂ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਆਪਾਂ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਦੱਸਾਂਗੇ। ਹੁਣ ਜਿਹੜਾ ਤੁਸੀਂ ਇੱਕ ਦੋ ਦਿਨਾਂ ਤੋਂ ਦੇਖ ਰਹੇ ਹੋ, ਬਾਰਿਸ਼ ਵੀ ਹੋ ਰਹੀ ਆ, ਕਈ ਥਾਵਾਂ ਤੇ ਗੜੇਮਾਰੀ ਵੀ ਹੋਈ ਹੈਗੀ। ਗੜੇਮਾਰੀ ਦੇ ਹੋਣ ਕਾਰਨ ਇੱਕਦਮ ਜਿਹੜੀ ਰਾਤ ਨੂੰ ਕਾਫੀ ਜ਼ਿਆਦਾ ਹੁਣ ਠੰਡ ਹੋਣ ਲੱਗ ਗਈ ਦੁਬਾਰੇ। ਸੋ ਆਪਾਂ ਇਸ ਦੇ ਸੰਬੰਧ ਵਿੱਚ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ, ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਜਦੋਂ ਆਪਾਂ ਨੇ ਛੋਟੇ ਬੱਚੇ ਪਾਏ ਹੁੰਦੇ ਨੇ, ਮੇਰਾ ਕਹਿਣ ਦਾ ਮਤਲਬ ਆਪਾਂ ਚੂਚੇ ਪਾਏ ਹੁੰਦੇ ਨੇ, ਉਦੋਂ ਜਿਹੜਾ ਟੈਂਪਰੇਚਰ ਮੇਨਟੇਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਚਾਰ ਪੰਜ ਦਿਨ ਪਹਿਲਾਂ ਕਾਫੀ ਗਰਮੀ ਹੋ ਗਈ ਸੀ, ਆਪਾਂ ਸਾਰੇ ਵੀਰ ਅਵੇਸਲੇ ਹੋ ਗਏ ਸੀ। ਬੱਚਿਆਂ ਦਾ ਜਿਹੜਾ ਟੈਂਪਰੇਚਰ ਆਪਾਂ ਨੇ ਨੋਰਮਲ ਕਰ ਦਿੱਤਾ ਸੀਗਾ। ਸੋ ਆਪਾਂ ਨੂੰ ਸਾਰਿਆਂ ਨੂੰ ਇੱਦਾਂ ਹੋ ਗਿਆ ਕਿ ਚਲੋ ਗਰਮੀ ਹੋ ਗਈ। ਸੋ ਜਿਹੜੇ ਇੱਕ ਦੋ ਮੀਂਹ ਪਏ ਨੇ, ਕਈ ਥਾਵੇਂ ਗੜੇਮਾਰੀ ਵੀ ਹੋਈ ਹੈ, ਇਹਦੇ ਨਾਲ ਠੰਡ ਹੋ ਗਈ। ਸੋ ਇਸ ਲਈ ਆਪਾਂ ਨੂੰ ਹੁਣ ਥੋੜ੍ਹੀ ਜਿਹੀ ਇਹਨਾਂ ਦੀ ਜ਼ਿਆਦਾ ਬੱਚਿਆਂ ਦੀ ਕੇਅਰ ਕਰਨੀ ਪਊਗੀ। ਕਈ ਵੀਰਾਂ ਦੇ ਬੱਚੇ ਇੱਕ ਮਹੀਨੇ ਦੇ ਹੋ ਚੁੱਕੇ ਨੇਗੇ। ਸੋ ਸਭ ਤੋਂ ਪਹਿਲਾਂ ਤਾਂ ਜਿਹੜਾ ਰਾਤ ਨੂੰ ਇਹਨਾਂ ਦਾ ਖੁੱਡਾ ਜਾਂ ਇਹਨਾਂ ਦਾ ਜਿਹੜਾ ਫਾਰਮ ਆ, ਉਹ ਪ੍ਰੋਪਰ ਕਵਰ ਹੋਣਾ ਚਾਹੀਦਾ ਗਾ, ਬਿਲਕੁਲ ਵੀ ਜਿਹੜੀ ਹਵਾ ਕ੍ਰੋਸ ਨਹੀਂ ਹੋਣੀ ਚਾਹੀਦੀ। ਪਹਿਲਾਂ ਆਪਾਂ ਤੁਹਾਨੂੰ ਵੀਡੀਓ 'ਚ ਕਹਿਤਾ ਸੀ ਕਿ ਹੁਣ ਇਹਨਾਂ ਦੇ ਪੱਲੀਆਂ ਜਾਂ ਪੱਲੜ ਜਿਹੜੇ ਵੀ ਇਹਨਾਂ ਦੇ ਫਾਰਮਾਂ ਦੇ ਆਲੇ ਦੁਆਲੇ ਲਾਏ ਹੋਏ ਨੇ, ਉਹ ਤੁਸੀਂ ਚੱਕ ਦਿਓ। ਪਰ ਹੁਣ ਮੌਸਮ ਥੋੜ੍ਹਾ ਜਿਹਾ ਠੰਡਾ ਹੋਣ ਕਰਕੇ ਇਹਨਾਂ ਨੂੰ ਦੁਬਾਰਾ ਜਿਹੜਾ ਕਵਰ ਕੀਤਾ ਜਾਵੇ। ਪਹਿਲੀ ਗੱਲ, ਸਾਰਾ ਇਹਨਾਂ ਦਾ ਪ੍ਰੋਪਰ ਰਾਤ ਨੂੰ ਖਾਸ ਕਰਕੇ, ਦਿਨੇ ਚਲੋ ਫਿਰ ਵੀ ਚੱਲ ਜਾਂਦਾ, ਰਾਤ ਨੂੰ ਜਿਹੜਾ ਪ੍ਰੋਪਰ ਇਹਨਾਂ ਦਾ ਫਾਰਮ ਜਾਂ ਖੁੱਡਾ ਲਾ ਲਓ, ਕੋਈ ਵੀ ਇਹਨਾਂ ਦਾ ਸੈਟਅਪ ਆਪਾਂ ਨੇ ਬਣਾਇਆ ਹੋਇਆ ਹੈਗਾ, ਉਹ ਪ੍ਰੋਪਰ ਜਿਹੜਾ ਕਵਰ ਹੋਣਾ ਚਾਹੀਦਾ ਗਾ।
ਅਗਲੀ ਗੱਲ, ਇਹਨਾਂ ਦੇ ਖੁੱਡੇ ਬਿਲਕੁਲ ਸੁੱਕੇ ਹੋਣੇ ਚਾਹੀਦੇ ਨੇ। ਕਈ ਵੀਰ ਕੀ ਕਰਦੇ ਨੇ, ਜਦੋਂ ਫੀਡਰਾਂ 'ਚੋਂ ਜਾਂ ਮਾਫ ਕਰਨਾ ਡਰਿੰਕਰ ਜਦੋਂ ਚੱਕਦੇ ਨੇ ਜਾਂ ਡਰਿੰਕਰਾਂ 'ਚ ਪਾਣੀ ਪਾਉਂਦੇ ਨੇ, ਤਾਂ ਜਿਹੜਾ ਡਰਿੰਕਰਾਂ 'ਚੋਂ ਪਾਣੀ ਨੀਚੇ ਗਿਰ ਜਾਂਦਾ ਗਾ। ਨੀਚੇ ਡਿੱਗਣ ਦੇ ਨਾਲ ਜਿਹੜਾ ਥੱਲੇ ਜਿਨ੍ਹਾਂ ਦੇ ਕੱਚੇ ਫਾਰਮ ਨੇ, ਉਹ ਥਾਂ ਗਿੱਲੀ ਹੋ ਜਾਂਦੀ ਆ। ਗਿੱਲੀ ਹੋਣ ਕਾਰਨ ਜਿਹੜੇ ਛੋਟੇ ਬੱਚੇ ਨੇਗੇ, ਉਹਨਾਂ ਨੂੰ ਪੈਰਾਂ ਦੀ ਜਿਹੜੀ ਪ੍ਰੋਬਲਮ ਵੀ ਆ ਜਾਂਦੀ ਆ। ਉਹਦੇ ਨਾਲ ਬੱਚਿਆਂ ਨੂੰ ਠੰਡ ਲੱਗਣ ਦੇ ਵੀ ਕਾਰਨ ਹੋ ਜਾਂਦੇ ਨੇ। ਹੌਲੀ ਹੌਲੀ ਇਹ ਜਿਹੜੀ ਬਿਮਾਰੀ ਸੀ ਆਰ ਡੀ ਬਿਮਾਰੀ ਦਾ ਰੂਪ ਧਾਰਨ ਕਰ ਜਾਂਦੀ ਆ। ਸੋ ਆਪਾਂ ਨੇ ਜਿਹੜੇ ਇਹਨਾਂ ਦੇ ਖੁੱਡੇ ਨੇ ਥੱਲੋਂ ਸੁੱਕੇ ਰੱਖਣੇ ਆ, ਜਾਂ ਜਿਹੜੇ ਆਪਣੇ ਸੈਟਅੱਪ ਨੇ, ਫਾਰਮ ਨੇ, ਉਹ ਬਿਲਕੁਲ ਸੁੱਕੇ ਹੋਣੇ ਚਾਹੀਦੇ ਨੇਗੇ। ਜਦੋਂ ਪਾਣੀ ਡੁੱਲਦਾ ਵੀ ਆ ਤਾਂ ਉੱਥੇ ਸੁੱਕੀ ਮਿੱਟੀ ਪਾ ਦਿਓ ਜਾਂ ਤੂੜੀ ਵਗੈਰਾ, ਫੂਸ ਵਗੈਰਾ ਜੋ ਵੀ ਤੁਸੀਂ ਯੂਜ਼ ਕਰਦੇ ਹੋ ਉਹ ਪਾ ਸਕਦੇ ਹੋ। ਉਸ ਤੋਂ ਜਿਹੜੀ ਅਗਲੀ ਗੱਲਬਾਤ ਆ ਦੋਸਤੋ, ਇਹਨਾਂ ਦਾ ਇਸ ਟਾਈਮ ਜਦੋਂ ਟੈਂਪਰੇਚਰ ਚੇਂਜ ਹੁੰਦਾ, ਫੀਡ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਗਾ। ਜਦੋਂ ਆਪਾਂ ਫੀਡ ਇਹਨਾਂ ਨੂੰ ਟਾਈਮ ਸਿਰ ਪਾਉਂਦੇ ਹਾਂ ਤਾਂ ਇਹਨਾਂ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਜਿਹੜੀ ਫੀਡ ਆ ਇਹਨਾਂ ਨੂੰ ਹਰ ਟਾਈਮ, ਮਤਲਬ ਕਿ ਜੇਕਰ ਆਪਾਂ ਸਵੇਰੇ ਸ਼ਾਮ ਪਾਉਂਦੇ ਤਾਂ ਸਵੇਰੇ ਸ਼ਾਮ ਪਾਉਣੀ ਚਾਹੀਦੀ ਆ। ਜੇਕਰ ਆਪਣੇ ਫੀਡਰ ਲਾਏ ਹੋਏ ਨੇ ਪ੍ਰੋਪਰ, ਤਾਂ ਆਪਾਂ ਨੂੰ ਜਿਹੜਾ ਫੀਡਰਾਂ ਦੇ ਵਿੱਚ ਪਾਉਣੀ ਚਾਹੀਦੀ ਆ, ਤਾਂ ਜੋ ਇਹਨਾਂ 'ਚ ਫੀਡ ਖਾ ਕੇ ਜਿਹੜੀ ਅੰਦਰ ਗਰਮੈਸ਼ ਆ ਜਿਹੜੀ ਬਣੀ ਰਹੇ। ਅਗਲੀ ਜਿਹੜੀ ਗੱਲ ਆ ਦੋਸਤੋ, ਉਹ ਇਹਨਾਂ ਦੇ ਖੁੱਡਿਆਂ ਦੀ, ਫਾਰਮਾਂ ਦੀ ਬਿਲਕੁਲ ਸਾਫ਼ ਸਫਾਈ ਹੋਣੀ ਚਾਹੀਦੀ ਆ, ਕਿਉਂਕਿ ਬਰਸਾਤ ਦੇ ਮੌਸਮ ਵਿੱਚ ਜਿਹੜੀ ਗਿੱਲਾਪਣ ਹੁੰਦਾ ਗਾ, ਜਦੋਂ ਇਹਨਾਂ ਦੇ ਖੁੱਡੇ ਜਾਂ ਫਾਰਮ ਗਿੱਲੇ ਹੋ ਜਾਂਦੇ ਨੇ ਤਾਂ ਕਈ ਭਿਆਨਕ ਬਿਮਾਰੀਆਂ ਜਿਹੜਾ ਇਹਨਾਂ ਨੂੰ ਲੱਗ ਸਕਦੀਆਂ ਨੇ। ਸੋ ਮੇਰਾ ਕਹਿਣ ਦਾ ਮਤਲਬ ਫਾਰਮ ਸੁੱਕੇ ਅਤੇ ਸਾਫ਼ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਜਦੋਂ ਇਹਨਾਂ ਦੀਆਂ ਬਿੱਠਾਂ ਹੁੰਦੀਆਂ ਨੇ, ਉਹਨਾਂ 'ਤੇ ਪਾਣੀ ਲੱਗਦਾ ਤਾਂ ਉਹਨਾਂ 'ਚੋਂ ਸਮੈਲ ਆਉਂਦੀ ਆ ਅਤੇ ਅਮੋਨੀਆ ਗੈਸ ਜਿਹੜੀ ਬਣ ਜਾਂਦੀ ਆ। ਉਹਦੇ ਨਾਲ ਇਹਨਾਂ ਦੀਆਂ ਅੱਖਾਂ ਵਗੈਰਾ ਵੀ ਖਰਾਬ ਹੋ ਜਾਂਦੀਆਂ ਨੇ ਅਤੇ ਇਹਨਾਂ ਨੂੰ ਜਿਹੜੇ ਚਮੜੀ ਦੇ ਰੋਗ ਵੀ ਕਈ ਲੱਗ ਜਾਂਦੇ ਨੇ। ਸੋ ਆਪਾਂ ਨੂੰ ਜਿਹੜਾ ਇਹਨਾਂ ਦੇ ਖੁੱਡੇ ਫਾਰਮ ਨੇ, ਉਹਨਾਂ ਦੀ ਸਾਫ਼ ਸਫਾਈ ਦਾ ਜਿਹੜਾ ਖਾਸ ਧਿਆਨ ਰੱਖਣਾ ਪਊਗਾ। ਜਿਹੜਾ ਆਪਾਂ ਦੋਸਤੋ ਇਹਨਾਂ ਨੂੰ ਪਾਣੀ ਦਿੰਦੇ ਹਾਂ, ਉਹ ਵੀ ਪ੍ਰੋਪਰ ਸਾਫ਼ ਸੁਥਰਾ ਪਾਣੀ ਪਾਉਣਾ ਗਾ। ਜੇਕਰ ਪਾਣੀ 'ਚ ਕਈ ਵੀਰ ਕਹਿੰਦੇ ਨੇ ਕਿ ਅਸੀਂ ਜਦੋਂ ਪਾਣੀ ਧਰਦੇ ਹਾਂ ਤਾਂ ਉਹ 'ਚ ਇਹ ਮਿੱਟੀ ਮਿਲਾ ਲੈਂਦੀਆਂ ਨੇਗੀਆਂ। ਸੋ ਆਪਾਂ ਇਹਦਾ ਵੀ ਹੱਲ ਦੱਸਦੇ ਹਾਂ। ਜਦੋਂ ਨਾ ਤੁਸੀਂ ਪਾਣੀ ਧਰਦੇ ਹੋ, ਕੁੰਡਾ ਵਗੈਰਾ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਣਾ ਹੁਣ ਕੁੰਡਾ ਪਾਣੀ ਦਾ ਧਰਿਆ ਹੋਏਗਾ, ਇਹਦੇ ਉੱਪਰ ਨਾ ਇੱਕ ਸਾਈਡ ਇੱਟ ਜਾਂ ਕੋਈ ਪੱਥਰ ਦੀ ਪਲੇਟ ਧਰ ਦਿਓ। ਜਿੰਨੀ ਕੁ ਇਹਨਾਂ ਦੀ ਚੁੰਝ ਜਾਵੇ ਪਾਣੀ 'ਚ, ਠੀਕ ਹੈ ਜੀ, ਓਨਾ ਕੁ ਤੁਸੀਂ ਜਿਹੜਾ ਜਗ੍ਹਾ ਖੁੱਲ੍ਹੀ ਰੱਖਣੀ ਆ। ਬਾਕੀ ਉਹ ਜਿਹੜਾ ਪਲੇਟ ਨਾਲ ਕਾਸੇ ਨਾਲ ਜਿਹੜੀ ਆਪਾਂ ਥੱਲੇ ਫਰਸ਼ 'ਤੇ ਲਾਉਣੀ ਹੁੰਦੇ, ਉਹ ਪਲੇਟ ਧਰ ਦਿਓ ਜਾਂ ਕੋਈ ਵੀ ਚੀਜ਼ ਧਰ ਦਿਓ, ਤਾਂ ਜੋ ਇਹਦੇ ਉੱਪਰ ਬੈਠ ਕੇ ਇਹਦੇ ਵਿੱਚ ਬਿੱਠਾਂ ਵਗੈਰਾ ਨਾ ਕਰ ਸਕਣ। ਆਪਾਂ ਨੂੰ ਵੀ ਪ੍ਰੋਬਲਮ ਆਉਂਦੀ ਸੀ। ਹੁਣ ਬਾਹਰੇ ਪਿਆ, ਓਪਨ ਪਿਆ, ਜਦੋਂ ਮੈਂ ਖੁੱਡੇ 'ਚ ਧਰਦਾ ਹੁੰਦਾ ਤਾਂ ਪ੍ਰੋਪਰ ਜਿਹੜੀ ਪਲੇਟ ਉੱਪਰ ਰੱਖ ਕੇ ਧਰ ਦਿੰਦਾ। ਸੋ ਇਸ ਤਰ੍ਹਾਂ ਦੋਸਤੋ ਇਹ ਸਾਰੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪਊਗਾ, ਤਾਂ ਹੀ ਆਪਾਂ ਅੱਗੇ ਜਾ ਕੇ ਇਹਨਾਂ ਤੋਂ ਵਧੀਆ ਪ੍ਰੋਫਿਟ ਲੈ ਸਕਾਂਗੇ। ਅਗਲੀ ਗੱਲ ਜਿਹੜੀ ਆ ਦੋਸਤੋ ਉਹ ਇਹ ਆ ਕਿ ਜਦੋਂ ਥੋੜ੍ਹਾ ਜਿਹਾ ਠੰਡਾ ਮੌਸਮ ਹੋ ਜਾਂਦਾ, ਉਦੋਂ ਤੁਸੀਂ ਜਿਹੜਾ ਇਹਨਾਂ ਨੂੰ ਹਰੀਆਂ ਸਬਜ਼ੀਆਂ ਵਗੈਰਾ ਪਾਉਂਦੇ ਹੋ ਜਾਂ ਹਰਾ ਘਾਹ ਫੂਸ ਪਾਉਂਦੇ ਹੋ, ਉਹ ਥੋੜ੍ਹਾ ਜਿਹਾ ਘਟਾ ਦਿਆ ਕਰੋ, ਕਿਉਂਕਿ ਉਹ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਉਹ ਅੰਦਰ ਜਦੋਂ ਇਹ ਖਾਂਦੇ ਨੇ, ਅੰਦਰ ਇਹਨਾਂ ਦੀ ਠੰਡਕ ਪੈਂਦੀ ਆ, ਉਹਦੇ ਨਾਲ ਵੀ ਥੋੜ੍ਹਾ ਜਿਹਾ ਬਿਮਾਰ ਹੋ ਸਕਦੇ ਨੇ। ਜਦੋਂ ਬਰਸਾਤ ਦਾ ਟਾਈਮ ਹੁੰਦਾ ਜਾਂ ਬਾਰਿਸ਼ ਹੁੰਦੀ ਆ, ਉਦੋਂ ਥੋੜ੍ਹਾ ਜਿਹਾ ਉਹ ਘਟਾ ਦਿਆ ਕਰੋ। ਅਤੇ ਬਾਕੀ ਜਦੋਂ ਧੁੱਪ ਦਾ ਮੌਸਮ ਹੁੰਦਾ, ਵਧੀਆ ਧੁੱਪ ਚੜ੍ਹੀ ਹੁੰਦੀ ਆ, ਦਿਨ ਵਧੀਆ ਲੱਗੇ ਹੁੰਦੇ ਨੇ, ਉਦੋਂ ਤੁਸੀਂ ਪ੍ਰੋਪਰ ਜਿਹੜਾ ਇਹਨਾਂ ਨੂੰ ਪਾ ਸਕਦੇ ਹੋਗੇ। ਸੋ ਇਹ ਗੱਲਾਂ ਦਾ ਆਪਾਂ ਨੂੰ ਜਿਹੜਾ ਖਾਸ ਕਰਕੇ ਧਿਆਨ ਰੱਖਣਾ ਪਊਗਾ, ਤਾਂ ਜੋ ਆਪਾਂ ਇਹਨਾਂ ਤੋਂ ਪ੍ਰੋਪਰ ਜਿਹੜਾ ਪ੍ਰੋਫਿਟ ਲੈ ਸਕੀਏ। ਸੋ ਇੱਦਾਂ ਦੀਆਂ ਵੀਡੀਓ ਦੋਸਤੋ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਅਗਰ ਕਿਸੇ ਵੀਰ ਨੇ WhatsApp group ਬਣਾਇਆ ਹੋਇਆ ਆਪਣਾ, ਉਹਦੇ ਵਿੱਚ ਆਪਾਂ ਜਾਣਕਾਰੀ ਦਿੰਦੇ ਹੈਗੇ ਮੁਰਗੀਆਂ ਪ੍ਰਤੀ। ਜਿਹੜੇ ਵੀਰ ਨੇ ਉਹ 'ਚ ਐਡ ਹੋਣਾ ਹੋਵੇ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ WhatsApp group 'ਚ ਵੀ ਐਡ ਹੋ ਸਕਦੇ ਹੋ। ਬਾਕੀ ਜੇਕਰ ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਆ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ 'ਤੇ ਤੁਸੀਂ ਆਪਾਂ ਤੋਂ ਵੀਡੀਓ ਬਣਵਾ ਸਕਦੇ ਹੋ। ਜਿਸ ਤਰ੍ਹਾਂ ਸਾਰੇ ਵੀਰ ਹੀ ਜਾਣਦੇ ਨੇ ਕਿ ਜਿਹੜਾ ਵੀਰ ਵੀ ਕੋਈ ਕਮੈਂਟ ਕਰਦਾ ਹੁੰਦਾ ਕਿ ਸਾਨੂੰ ਆਹ ਵਿਸ਼ੇ 'ਤੇ ਜਾਣਕਾਰੀ ਦੀ ਲੋੜ ਆ, ਆਪਾਂ ਉਸੇ ਵਿਸ਼ੇ 'ਤੇ ਜਿਹੜੀ ਜਾਣਕਾਰੀ ਵਾਲੀ ਵੀਡੀਓ ਉਸ ਵੀਰ ਲਈ ਆਪਾਂ ਬਣਾ ਦਿੰਦੇ ਆਂਗੇ। ਸੋ ਆਪਣੀਆਂ ਸਾਰੀਆਂ ਵੀਡੀਓ ਬਹੁਤ ਵਧੀਆ ਤੁਸੀਂ ਦੇਖਦੇ ਹੋਗੇ। ਸੋ ਅੱਗੇ ਤੋਂ ਵੀ ਜਿਹੜਾ ਆਪਣੇ ਚੈਨਲ ਨੂੰ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਦੋ ਕੁ ਦਿਨ ਹੋ ਗਏ ਸੀ ਆਪਾਂ ਤੋਂ ਵੀਡੀਓ ਪਈ ਨਹੀਂ ਸੀ, ਮੈਂ ਥੋੜ੍ਹਾ ਜਿਹਾ ਬਿਜੀ ਸੀ ਕਿਸੇ ਪਾਸੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।